ਦੇਖੋ ਡੈਡੀ, ਮੰਮੀ, ਮੈਂ ਸਾਈਕਲ ਚੰਗੀ ਤਰ੍ਹਾਂ ਚਲਾ ਰਹੀ ਹਾਂ ਨਾ? ਹੁਣ ਤੇ ਮੈਂ ਦੌੜ ਵੀ ਜਿੱਤ ਸਕਦੀ ਹਾਂ। ਤੁਸੀਂ ਦੋਵਾਂ ਨੇ ਮੈਨੂੰ ਬਹੁਤ ਵਧੀਆ ਢੰਗ ਨਾਲ ਸਿਖਾਇਆ ਹੈ। ਆ ਮਿੱਠੂ, ਤੂੰ ਵੀ ਮੇਰੇ ਪਿੱਛੇ ਬੈਠ ਜਾ।
ਹਾਂ, ਹੁਣ ਆ ਰਹੇ ਹਨ ਮਿੱਠੂ ਮਾਮਾ। ਅਸੀਂ ਦੋਵੇਂ ਗਿਣਤੀ ਤੇ ਪੂਰੀ ਕਰ ਲਈਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਹਰ ਕੋਸ਼ਿਸ਼ ਵਿੱਚ ਕੁਝ ਨਵਾਂ ਸਿੱਖਣ ਦੀ ਤਾਕਤ ਹੁੰਦੀ ਹੈ। ਹਰ ਕੋਸ਼ਿਸ਼ ਵਿੱਚ ਜਿੱਤਣ ਦੀ ਤਾਕਤ ਹੁੰਦੀ ਹੈ।
ਬਿਲਕੁਲ ਮਿੱਠੂ, ਚਿੰਟੂ ਨੇ ਹਿੰਮਤ ਨਹੀਂ ਹਾਰੀ ਅਤੇ ਮੇਰੇ ਅਤੇ ਉਸਦੀ ਮਾਂ ਦੀ ਹੱਲਾਸ਼ੇਰੀ ਨਾਲ ਲਗਾਤਾਰ ਕੋਸ਼ਿਸ਼ ਕੀਤੀ। ਹਰ ਵਾਰ ਜਦੋਂ ਉਸਨੇ ਕੋਸ਼ਿਸ਼ ਕੀਤੀ, ਉਸਨੇ ਸਿੱਖਣ ਵਿੱਚ ਇੱਕ ਕਦਮ ਅੱਗੇ ਵਧਾਇਆ। ਹੁਣ ਇਹ ਦਸ ਤੱਕ ਗਿਣ ਸਕਦਾ ਹੈ। ਇਸ ਤਰ੍ਹਾਂ ਹੀ ਤਾਂ ਹੁੰਦਾ ਹੈ। ਸਾਨੂੰ ਆਪਣੇ ਬੱਚਿਆਂ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਕੋਸ਼ਿਸ਼ ਕਰਦੇ ਰਹਿਣ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਉਹ ਅੱਜ ਨਹੀਂ ਤੇ ਕੱਲ੍ਹ ਸਿੱਖ ਹੀ ਜਾਣਗੇ।
ਹਰ ਬੱਚੇ ਦੀ ਸਿੱਖਣ ਦੀ ਗਤੀ ਅਤੇ ਯੋਗਤਾ ਵੱਖਰੀ ਹੋ ਸਕਦੀ ਹੈ। ਜੇਕਰ ਉਹ ਅੱਜ ਕੁਝ ਕਰਨ ਦੇ ਯੋਗ ਨਹੀਂ ਹਨ, ਤਾਂ ਇਹ ਅੰਤ ਨਹੀਂ ਹੈ। ਇਹ ਸਿਰਫ਼ ਇੱਕ ਕਦਮ ਹੋਰ ਅੱਗੇ ਵਧਣ ਦਾ ਮੌਕਾ ਹੈ। ਇਹ ਜ਼ਰੂਰੀ ਨਹੀਂ ਹੈ ਕਿ ਸਾਡੇ ਬੱਚੇ ਸਭ ਕੁਝ ਤੁਰੰਤ ਸਿੱਖ ਲੈਣ। ਰਸਤੇ ਵਿੱਚ ਡਿੱਗਣਾ, ਗਲਤੀਆਂ ਕਰਨਾ, ਪਰ ਕਦੇ ਹਾਰ ਨਾ ਮੰਨਣ ਨਾਲ ਅਸੀਂ ਜ਼ਿੰਦਗੀ ਵਿੱਚ ਬਹੁਤ ਕੁਝ ਸਿੱਖਦੇ ਹਾਂ।
ਮੈਂ ਹੁਣ ਬਿਹਤਰ ਗਿਣਤੀ ਕਰ ਸਕਦਾ ਹਾਂ ਅਤੇ ਸਾਈਕਲ ਚਲਾਉਣਾ ਵੀ ਸਿੱਖ ਸਕਦਾ ਹਾਂ।
ਹਾਂ ਬਿਲਕੁਲ ਚਿੰਟੂ, ਤੁਸੀਂ ਦੋਵੇਂ ਮਿਲ ਕੇ ਕੋਈ ਵੀ ਹੋਰ ਕੰਮ ਚੰਗੀ ਤਰ੍ਹਾਂ ਕਰ ਸਕਦੇ ਹੋ। ਅਤੇ ਹਾਂ ਮਾਤਾ ਪਿਤਾ, ਇਹ ਯਾਦ ਰੱਖੋ ਕਿ ਸਾਡੇ ਵਾਂਗ ਜਦੋਂ ਵੀ ਤੁਹਾਡੇ ਕੋਲ ਆਪਣੇ ਬੱਚਿਆਂ ਨੂੰ ਪੜ੍ਹਾਉਣ ਸੰਬੰਧੀ ਕੋਈ ਸਵਾਲ ਹੋਵੇ ਤਾਂ ਮੈਡਮ ਨਾਲ ਜ਼ਰੂਰ ਗੱਲ ਕਰੋ। ਮੈਡਮ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਅਤੇ ਸਮਰੱਥਾ ਬਾਰੇ ਤੁਹਾਨੂੰ ਕੋਈ ਵੀ ਬਿਹਤਰ ਨਹੀਂ ਦੱਸ ਸਕਦਾ। ਆਪਣੇ ਬੱਚਿਆਂ ਦੀ ਤੁਲਨਾ ਕਿਸੇ ਹੋਰ ਬੱਚੇ ਨਾਲ ਨਾ ਕਰੋ। ਸਮੇਂ-ਸਮੇਂ 'ਤੇ ਸਕੂਲ ਦਾ ਦੌਰਾ ਕਰੋ ਅਤੇ ਮੈਡਮ ਨਾਲ ਗੱਲ ਕਰਦੇ ਰਹੋ।